ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ। Sukhbir Badal ਨੇ ਜਿਹੜੀ ਕਿ ਇੱਕ ਐਸੀ ਕਾਲ, ਆਪਾਂ ਆਡੀਓ ਵੀ ਕਹਿ ਸਕਦੇ ਹਾਂ, ਲੀਕ ਕਰ ਦਿੱਤੀ ਗਈ ਹੈ, ਜਿਹਦੇ ਵਿੱਚ ਪੰਜਾਬ ਪੁਲਿਸ ਵਾਲੇ ਦੇ ਖੁਲਾਸੇ ਹੋਣ ਜਾ ਰਹੇ ਆ ਇਸ ਵੀਡੀਓ ਦੇ ਵਿੱਚ। ABC Punjab channel ਬੰਨੀਓਂ ਤਾਂ ਇਹ ਵੀਡੀਓ ਸਾਂਝੀ ਕਰਾਂਗੇ। ਪਹਿਲਾਂ ਚੈਨਲ ਤੇ ਬਣੇ ਰਹੋ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਅਜਿਹੀ ਪੁਲਿਸ ਅਫਸਰਾਂ ਦੀ ਕਾਲ ਰਿਕਾਰਡਿੰਗ ਲੀਕ ਕਰ ਦਿੱਤੀ ਹੈ, ਸੋਸ਼ਲ ਮੀਡੀਆ ਤੇ ਸਾਂਝੀ ਕਰ ਦਿੱਤੀ ਹੈ, ਜਿਸ ਨੇ ਬਹੁਤ ਵੱਡੇ ਖੁਲਾਸੇ ਕਰ ਦਿੱਤੇ ਨੇ। ਉਸ ਕਾਲ ਰਿਕਾਰਡਿੰਗ ਦੇ ਵਿੱਚ, ਉਸ ਕਥਿਤ ਕਾਲ ਰਿਕਾਰਡਿੰਗ ਦੇ ਵਿੱਚ ਕਾਫੀ ਕੁਝ ਬਿਆਨ ਕੀਤਾ ਜਾ ਰਿਹਾ। ਹਾਲਾਂਕਿ ਉਸ ਰਿਕਾਰਡਿੰਗ ਨੂੰ ਦਾਅਵਾ ਕਰਦਿਆਂ ਹੋਇਆਂ ਸੁਖਬੀਰ ਸਿੰਘ ਬਾਦਲ ਨੇ ਲੰਮੀ ਚੌੜੀ ਇੱਕ ਪੋਸਟ ਵੀ ਲਿਖੀ, ਜਿਸ ਦੇ ਵਿੱਚ ਐਸਐਸਪੀ ਪਟਿਆਲਾ ਤੇ ਉਸ ਜ਼ੋਨ ਦੇ ਪੈਂਦੇ ਜਿਹੜੇ ਹੋਰ ਪੁਲਿਸ ਅਧਿਕਾਰੀ ਨੇ, ਉਹਨਾਂ ਦੀ ਗੱਲਬਾਤ ਨੂੰ ਲੀਕ ਕੀਤਾ ਗਿਆ। ਉਸ ਦੇ ਵਿੱਚ ਚੋਣਾਂ ਦੇ ਵਿੱਚ ਧੱਕਾ ਕਿਵੇਂ ਕਰਨਾ ਹੈ, ਪਲੈਨਿੰਗ ਕੀਤੀ ਜਾ ਰਹੀ ਹੈ। ਬੜੀ ਹੈਰਾਨੀ ਦੀ ਗੱਲ ਹੈ, ਪਰ ਇਸ ਗੱਲ ਦੇ ਵਿੱਚ ਸੱਚਾਈ ਕਿੰਨੀ ਹੈ, ਇਸ ਦੇ ਬਾਰੇ ਤੇ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਜੁੜ ਚੁੱਕੇ ਨੇ। ਭੁੱਲਰ ਸਾਹਿਬ, ਜਿਸ ਤਰ੍ਹਾਂ ਦੀ ਆਡੀਓ ਸਾਹਮਣੇ ਆਈ ਹੈ ਇੱਕ, ਜੋ ਸੁਖਬੀਰ ਸਿੰਘ ਬਾਦਲ ਨੇ ਦਾਅਵਾ ਕੀਤਾ ਹੈ ਕਿ ਉਹ ਪੁਲਿਸ ਅਧਿਕਾਰੀਆਂ ਦੀ ਹੈ, ਉਸ ਦੇ ਵਿੱਚ ਕਾਫੀ ਕੁਝ ਚੀਜ਼ਾਂ ਨੇ। ਪਹਿਲਾਂ ਤਾਂ ਵਿਸਥਾਰ ਦੇ ਨਾਲ ਇਹੀ ਜਾਣਨਾ ਚਾਹਾਂਗੇ ਕਿ ਸੁਖਬੀਰ ਸਿੰਘ ਬਾਦਲ ਨੂੰ ਉਹ ਆਡੀਓ ਜਾਂ ਕਾਲ ਰਿਕਾਰਡਿੰਗ ਲੀਕ ਕਿਉਂ ਕਰਨੀ ਪਈ ਹੈ?
ਬਿਲਕੁਲ ਸੰਦੀਪ, ਇਹ ਬਹੁਤ ਵੱਡਾ ਦੇਸ਼ ਦੇ ਲੋਕਤੰਤਰ ਤੇ ਇੱਕ ਤਮਾਚਾ ਕਿ ਜਿਹੜੇ ਪੁਲਿਸ ਅਫਸਰਾਂ ਤੇ ਇਲਜ਼ਾਮ ਲੱਗੇ ਨੇ ਕਿ ਜੇ ਅਕਾਲੀ ਲੀਡਰ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਆਉਣਗੇ ਤੇ ਉਹਨਾਂ ਦੇ ਨਾਮਜ਼ਦਗੀ ਪੱਤਰ ਪਾੜ ਦਿਓ। ਹੁਣ ਜਿਹੜੀ ਕਾਲ ਆਡੀਓ ਲੀਕ ਕੀਤੀ ਗਈ ਹੈ, ਦੇਖੋ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਵੀ ਤੇ ਸਰਕਾਰ ਦਾ ਹਿੱਸਾ ਰਹੇ ਨੇ, ਡਿਪਟੀ ਸੀਐਮ ਰਹੇ ਨੇ, ਤੇ ਜਿਹੜੇ ਅਫਸਰ ਪੁਲਿਸ ਆਪਸ ਦੇ ਵਿੱਚ ਗੱਲਬਾਤ ਕਰ ਰਹੀ ਆ, ਹੋ ਸਕਦਾ ਕਿ ਉਹਨਾਂ ਚੋਂ ਹੀ ਕਿਸੇ ਇੱਕ ਨੇ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਹੋਵੇ ਜਾਂ ਸੁਖਬੀਰ ਸਿੰਘ ਬਾਦਲ ਦੇ ਹੱਥ ਲੱਗ ਗਈ ਹੋਵੇ। ਹਾਲਾਂਕਿ ਉਹ ਇਸ ਮਸਲੇ 'ਚ ਹੁਣ ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਕਵੇ ਕਿ ਇਹ ਜੀ AI ਦੇ ਨਾਲ ਬਣਾਈ ਹੋਈ ਹੈ, ਇਹ ਫਰਜ਼ੀ ਆ, ਇਹ ਨਕਲੀ ਆ, ਇਹ ਜਾਅਲੀ ਆ, ਇਹ ਪੁਲਿਸ ਨੂੰ ਬਦਨਾਮ ਕਰਨ ਵਾਸਤੇ, ਪੰਜਾਬ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਸਾਜ਼ਿਸ਼ ਕਰੀ ਹੈ, ਇਹ ਜਿਹੜੇ ਦੋਸ਼ਾਂ ਦੀ ਜਾਂਚ ਵੀ ਹੋ ਸਕਦੀ, ਆਡੀਓ ਚੈੱਕ ਵੀ ਕਰਵਾਈ ਜਾ ਸਕਦੀ ਹੈ ਕਿ ਵਾਕਈ ਪੁਲਿਸ ਅਫਸਰਾਂ ਦੀ ਹੈ ਜਾਂ ਇਹ ਡਾਕਟਰ ਤੋਂ ਨਹੀਂ ਹੈ, ਜਾਂ ਫਿਰ ਇਹ ਜਿਹੜੀ ਆ ਸਹੀ ਆ ਜਾਂ ਫਿਰ ਗਲਤ ਆ। ਹੁਣ ਅਗਰ ਜਿਹੜੀ ਆਡੀਓ ਲੀਕ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਰਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵਿੱਚ ਤਰਥੱਲੀ ਮਚਾ ਦਿੱਤੀ ਆ, ਅਗਰ ਉਹ ਪੜ੍ਹ ਕੇ ਸੁਣਾਇਆ ਜਾਵੇ ਦਰਸ਼ਕਾਂ ਨੂੰ ਤੇ ਵਾਕਈ ਸਾਰਿਆਂ ਦੇ ਜਿਹੜੇ ਨੇ ਹੈਰਾਨ ਪਰੇਸ਼ਾਨ ਹੋ ਜਾਣਗੇ ਕਿ ਆਖਰ ਪੁਲਿਸ ਇਸ ਲੈਵਲ ਤੇ ਵੀ ਜਾ ਸਕਦੀ ਹੈ ਕਿ ਵਿਰੋਧੀਆਂ ਦੇ ਨਾਮਜ਼ਦਗੀ ਪੱਤਰ ਪੁਲਿਸ ਕਹਿੰਦੀ ਖੁਦ ਹੀ ਪਾੜ ਦਿਓ। ਹੁਣ ਇਸ ਮਸਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਪੁਲਿਸ ਅਕਾਲੀ ਲੀਡਰਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਜਿਨ੍ਹਾਂ ਨੇ, ਕਿਉਂਕਿ ਅੱਜ ਆਖਰੀ ਦਿਨ ਆ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਾਸਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ, ਤੇ ਉਹਨੂੰ ਲੈ ਕੇ ਉਹਨਾਂ ਦੇ ਹੱਥ ਆਡੀਓ ਲੱਗੀ ਸੀ ਜਿਹੜੀ ਉਹਨਾਂ ਨੇ ਲੀਕ ਕਰ ਦਿੱਤੀ ਆਪਣੇ ਉਹਨਾਂ ਨੇ ਐਕਸ ਅਕਾਊਂਟ ਤੇ ਜਾਂ ਹੋਰ ਵੱਖ-ਵੱਖ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਆ ਉਹਨਾਂ ਤੇ ਸਾਂਝੀ ਕਰ ਦਿੱਤੀ ਹੈ, ਜਿਸ ਕਰਕੇ ਪੰਜਾਬ ਪੁਲਿਸ ਦੇ ਵਿੱਚ ਤਰਥੱਲੀ ਜਿਹੜੀ ਮੱਚ ਗਈ ਹੈ। ਉਹਦੇ 'ਚ ਲਿਖਦੇ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਫਿਰ ਜਿਹੜੀ ਆਡੀਓ ਲੀਕ ਕੀਤੀ ਆ, ਉਹਦੀ ਜਿਹੜੀ ਸਕ੍ਰਿਪਟ ਆ ਉਹ ਵੀ ਲਿਖ ਕੇ ਭੇਜੀ ਹੈ, ਸੋਸ਼ਲ ਮੀਡੀਆ ਪਲੇਟਫਾਰਮ ਤੇ ਉਹਨਾਂ ਪਾਈ ਹੈ, ਜਿਹਦੇ 'ਚ ਉਹ ਲਿਖਦੇ ਨੇ।
Sukhbir Badal ਦਾ ਕਹਿਣਾ ਵੀ ਜਿਹੜੇ ਅਕਾਲੀਆਂ ਦੇ ਆਪਾਂ ਕਹਿ ਦਈਏ ਵੀ ਨਾਮਜ਼ਦ ਪੱਤਰ ਆਗੇ ਵੀ ਇਹ ਪਾੜ ਦਿੱਤੇ ਜਾਣ। ਹੁਣ ਇਹ ਕਾਲ ਰਿਕਾਰਡਿੰਗ ਕਹਿ ਸਕਦੇ ਹਾਂ ਆਪਾਂ ਇਹਨੂੰ, ਲੀਕ ਕਰ ਦਿੱਤਾ ਗਿਆ ਸੁਖਬੀਰ ਬਾਦਲ ਬੰਨੀਓ। ਤਾਂ ਹੁਣ ਇੱਕ ਪਾਸੇ ਬਈ ਜਿਮਨੀ ਚੋਣਾਂ ਨੂੰ ਲੈ ਕੇ ਇਹ ਹੁਣ ਮਾਮਲੇ ਖੜ੍ਹੇ ਹੋ ਗਏ ਤੇ ਹੁਣ Sukhbir Badal ਬੰਨੀਓ ਹੁਣ ਇਹ ਪੱਤਰਕਾਰਾਂ ਦਾ ਵੀ ਕਹਿਣਾ ਇਹੀ ਹੈ ਵੀ Sukhbir Badal ਬੰਨੀਓ ਇਹ ਆਡੀਓ ਰਿਕਾਰਡਿੰਗ ਕੀਤੀ ਜਾਂਦੀ ਹੈ, ਕਾਲ ਰਿਕਾਰਡਿੰਗ ਕੀਤੀ ਜਾਂਦੀ ਆ, ਬਾਅਦ ਵਿੱਚ ਚੈਨਲਾਂ 'ਤੇ ਲੀਕ ਕਰ ਦਿੱਤੀ ਜਾਂਦੀ ਹੈ। ਇਹ ਖਬਰ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ ਰਹੀ ਹੈ। ਤੇ ਹੁਣ ਇਹਦੇ ਵਿੱਚ ਵਿਰੋਧੀਆਂ ਬੰਨੀਓ ਇਹੀ ਆ ਤਾਂ ਵੀ ਜਿਹਦੇ ਵਿੱਚ ਹੁਣ Sukhbir Badal ਨੂੰ ਬਈ ਇਹ ਕਹਿ ਸਕਦੇ ਆ ਵੀ ਇਹ AI ਨਾਲ ਬਣਾਈ ਆ, ਪਰ ਇਹ AI ਨਾਲ ਨਹੀਂ, ਜਿਵੇਂ ਇਹ ਹੁਣ ਪੱਤਰਕਾਰਾਂ ਦਾ ਵੀ ਕਹਿਣਾ ਵੀ ਹੁਣ ਇਹ ਕੀ ਰਿਕਾਰਡਿੰਗ ਆ, ਇਹ ਆਪਾਂ ਬਈ ਅਗਲੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਪਰ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।